ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ ਅਮੀਰਕੇ। ਵਲਟੋਹਾ ਤਕਰੀਬਨ ਕੋਈ 4 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਤੋਂ। ਖੇਮਕਰਨ ਜਿਹੜਾ ਦੋਸਤੋ ਤਕਰੀਬਨ ਕੋਈ 7 ਕਿਲੋਮੀਟਰ ਦੀ ਦੂਰੀ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਅਮੀਰਕੇ ਕਰਨੀ ਆ, ਵੀਰ ਬੂਟੇ ਦੇ ਕੋਲੇ ਆਏ ਆ। ਬੂਟੇ ਵੀਰ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਠੀਕ ਹੈ ਜੀ। ਐਗਰੀਕਲਚਰ ਦਾ ਨਾਲ ਦਾ ਕੰਮ ਜਿਹੜਾ ਦੋਸਤੋ ਬਿਲਕੁਲ ਰੂਟੀਨ 'ਚ ਚੱਲ ਰਿਹਾ ਤੇ ਨਾਲ ਜਿਹੜਾ ਬਿਲਕੁਲ ਵਿਕਰੀ ਵਾਲੇ ਪਸ਼ੂ ਵੀ ਜਿਹੜੇ ਆ ਵੀਰ ਦੇ ਕੋਲ ਆਉਂਦੇ ਰਹਿੰਦੇ ਆ। ਤੇ ਅੱਜ ਫਿਲਹਾਲ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ 2 ਮੱਝਾਂ ਦਿਖਾਵਾਂਗੇ। ਇੱਕ ਮੱਝ ਤੁਸੀਂ ਜਿਹੜੀ ਸਾਹਮਣੇ ਇਹ ਦੋਸਤੋ ਦੇਖ ਰਹੇ ਹੋ, ਇਹ ਸੂਈ ਸਵਾਈ ਆ, ਠੀਕ ਆ। ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਪ੍ਰੋਪਰ ਗੱਲਬਾਤ ਕਰ ਲਾਂਗੇ। ਤੇ ਇੱਕ ਬਿਲਕੁਲ ਜਿਹੜੀ ਆ ਦੋਸਤੋ ਤਿਆਰ ਆ, ਠੀਕ ਆ, ਗੱਭਣ ਤੇ ਦਿਨ ਹਜੇ ਲੈ ਕੇ ਜਾਊਗੀ, ਸੂਣ ਦੇ ਵਿੱਚ ਦਿਨ ਬਾਕੀ ਆ। ਸੋ ਅੱਜ ਵੀਡੀਓ ਤਕਰੀਬਨ ਦੋਸਤੋ ਆਪਾਂ 18 ਜੂਨ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 5:30 ਵਜੇ ਦਾ ਸਮਾਂ ਹੈਗਾ। ਤੇ ਚਵਾਈ ਜਿਹੜੀ ਆ ਦੋਸਤੋ, ਜਿਹੜੀ ਮੱਝ ਇਹ ਸੂਈ ਸਵਾਈ ਆ, ਇਹਦੀ ਚਵਾਈ ਆ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤਸੱਲੀ ਦੇ ਨਾਲ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀਰ ਬੂਟੇ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆ ਜਾਓ ਵੀਰ ਬੂਟੇ। ਸਭ ਤੋਂ ਪਹਿਲਾਂ ਵੀਰ ਬੂਟੇ ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਠੀਕ ਠਾਕ ਜੀ, ਬਹੁਤ ਵਧੀਆ, ਬਹੁਤ ਵਧੀਆ।
ਕਾਇਮ ਆ? ਝੋਨੇ ਝਾਨੇ ਲਾਗੇ ਰਹਿੰਦੇ ਆ?
ਝੋਨੇ ਝਾਨੇ ਅਜੇ ਤਾਂ ਬਸ ਫੱਡ ਜਿਹਾ ਕਰੀ ਜਾਂਦੇ ਜੀ, ਕੱਦੂ ਪਾਣੀ ਪੂਣੀ ਛੱਡੇ ਆ।
ਬਸ ਸਾਡੇ ਵੀ ਲੱਗੀ ਜਾਂਦੇ, ਵੇਖੋ ਚੱਲੀ ਜਾਂਦਾ ਕੰਮ।
ਹਾਂ, ਇੱਧਰ ਮੈਂ ਨਾ ਕੰਮ ਪੂਰਾ ਖਿੱਚਤਾ ਹਨਾ, ਤੇ ਇੱਧਰ ਜਿਹੜੇ ਦੋਸਤੋ ਝੋਨੇ ਵੀਰ ਹੁਣੀ ਲਾਈ ਜਾਂਦੇ ਪਏ ਆ, ਕੁਝ ਕਾਵੇ ਬਿਲਕੁਲ ਕੱਦੂ ਕਰਨ ਨੂੰ ਵਾਹਣ ਭਰੇ ਆ, ਤੇ ਇੱਧਰ ਕੁਝ ਕੁ ਤਿਆਰੀਆਂ ਹੋਰ ਵੀ ਚੱਲੀ ਜਾਂਦੀਆਂ, ਕੁਝ ਕੁ ਫੱਡ ਫੁੱਡ ਮਾਰੇ ਪਏ ਆ, ਠੀਕ ਆ।
ਹਾਂ, ਖਿੱਚਿਆ ਗਿਆ, ਬਸ ਥੋੜਾ ਅੜਾ ਹੀ ਰਹਿ ਗਏ ਆ।
ਤੇ ਇਸੇ ਤਰ੍ਹਾਂ ਮਤਲਬ ਕਿ ਸ਼ੁਰੂਆਤ ਹੋ ਗਈ ਸਾਰੇ ਬੰਨੇ ਹੁਣ ਤਾਂ, ਬਲਕਿ ਟਾਇਰ ਕੱਸ ਵੀ ਹੋ ਗਿਆ ਹਨਾ ਜੀ।
ਆ ਮੀਂਹ ਮੂੰਹ ਦੇ ਨਾਲ ਨਾ ਵਾਹਵਾ ਕੰਮ ਚੱਲ ਪਿਆ, ਜਿਹੜੇ ਬਾਰਿਸ਼ ਹੋ ਗਈ ਐਤਕੀ।
ਬਿਲਕੁਲ ਬਿਲਕੁਲ।
ਹਾਂਜੀ, ਮੌਸਮ ਠੰਡਾ ਰਿਹਾ, ਹੁਣ ਤਾਂ ਲੋ ਲਾ ਕਿੱਥੋਂ ਵਗਣੀ ਆ, ਪੈਲੀਆਂ 'ਚ ਪਾਣੀ ਪੂਣੀ ਆ ਗਏ।
ਤੇ ਮੌਸਮ ਵੈਸੇ ਠੰਡਾ, ਬਿਲਕੁਲ ਬਿਲਕੁਲ ਆ ਗਏ ਆ। ਤੇ ਵੀਰ ਬੂਟੇ, ਪਸ਼ੂ ਦੋ ਵਿਕਾਊ ਅੱਜ।
ਹਾਂਜੀ, ਅਸੀਂ ਦੋ ਆ ਜੀ।
ਇੱਕ ਤਾਂ ਜਿਹੜੀ ਇਹ ਮੈਂ ਸੂਈ ਤਾਜੀ ਆ,
ਇਹ ਸੂਈ ਆ ਜੀ, ਇਹਨੂੰ ਹੋ ਗਿਆ 12 ਕੁ ਦਿਨ ਸੂਈ ਨੂੰ।
12 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਸੂਆ ਤੀਜਾ ਸੰਧੂ ਸਾਹਿਬ ਇਹ।
ਤੇ ਸੂਆ ਕਿੰਨਵਾਂ ਸੂਈ ਹੋਊਗੀ ਇਹ? ਤੀਜਾ ਸੂਆ, 12 ਦਿਨ ਦਾ ਸਮਾਂ ਹੋ ਗਿਆ। ਬਾਕੀ ਆਹ ਫੇਸ ਕੁਆਲਿਟੀ ਜਿਹੜੀ ਆ ਭਰਾਵੋ ਦੇਖ ਲਓ, ਠੀਕ ਆ। ਨੀਲੀ ਦੀ ਮੈਂ ਆ, ਠੀਕ ਆ। ਨੀਲੀ ਦੀ ਤੁਸੀਂ ਮੰਨ ਸਕਦੇ ਹੋ, ਜਿਵੇਂ ਪਾਕਿਸਤਾਨੀ ਰਵੇ ਦੇ ਵਿੱਚ ਆਪਾਂ ਪਸ਼ੂ ਦੇਖਦੇ ਆ, ਮੱਥਾ ਬੱਲਾ, ਅੱਖ ਉੱਖ ਪੀਲੀ ਆ ਤੇ ਬਿਲਕੁਲ ਲਾਲੀ ਅੱਖਾਂ ਦੇ ਵਿੱਚ। ਤੇ ਬੱਚਾ ਜਿਹੜਾ ਥੱਲੇ ਆ ਹੈਗਾ, ਤੇ 10-12 ਦਿਨ ਦੀ ਸੂਈ ਆ ਜੀ।
ਆ 12 ਕੁ ਦਿਨਾਂ ਦੀ ਆ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਜੀ?
ਇਸ ਟਾਈਮ ਸੰਧੂ ਸਾਹਿਬ 13 ਲੀਟਰ ਦੁੱਧ ਦੇ ਥੱਲੇ ਆ ਜਿਹੜੇ।
13 ਕਿਲੋ ਆ, ਬਿਲਕੁਲ ਖੁੱਲਾ ਡੁੱਲਾ ਜਿਹੜਾ, ਠੀਕ ਆ, 13 ਕਿਲੋ।
ਹਾਂਜੀ, ਖੁੱਲਾ ਖੁੱਲਾ ਡੁੱਲਾ ਜੀ, ਐਡੀ ਮੱਝ ਦੇਣਾ ਚਾਹੀਦਾ।
ਹਾਂ, ਮੱਝ ਜਿਹੜੀ ਦੋਸਤੋ ਇਹ ਵੱਡੇ ਪੱਲੇ ਦੀ ਆ, ਵੇਖੋ ਤੁਸੀਂ ਪਿੱਠ ਪੁੱਠਾ ਤੇ ਪੂਰੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਮੱਝ ਜਿਹੜੀ ਆ, ਠੀਕ ਆ।
ਹਾਂ,
ਆਹ ਥਣ ਭਾਂਡਾ ਵੇਖ ਕੇ ਚੈੱਕ ਕਰ ਸਕਦੇ ਹੋ। ਬਾਕੀ ਚਵਾਈ ਜਿਹੜੀ ਆ ਆਪਾਂ ਇਸ ਵੀਡੀਓ ਦੇ ਵਿੱਚ ਚਵਾਈ ਦੀ ਜ਼ਰੂਰ ਕਰਾਂਗੇ, ਠੀਕ ਹੈ ਜੀ।
ਇਧਰ ਆ, ਤੇਰੀ ਵੀਡੀਓ ਬਣਾਈਏ।
ਤੇ ਵਿਖਾਵਾਂਗੇ ਵੀ ਕਿੱਦਾਂ ਦੀ ਧਾਰ ਆ, ਕਿੱਦਾਂ ਦੀ ਚਵਾਈ ਆ। ਤੇ 13 ਕਿਲੋ ਖੁੱਲਾ ਡੁੱਲਾ ਦੁੱਧ, ਠੀਕ ਆ। ਪਿੱਠ ਪੁੱਠਾ ਵੇਖ ਸਕਦੇ ਹੋ ਤੁਸੀਂ, 2-2.5 ਫੁੱਟ ਚੌੜਾ ਜਿਹੜਾ ਪਿੱਠ ਪੁੱਠਾ ਹੀ ਆ। ਤੇ ਆਹ ਜਿਹੜੀ ਫੇਸ ਕੁਆਲਿਟੀ ਇੱਕ ਪਾਸਿਓਂ ਤੁਸੀਂ ਆਹ ਦੇਖ ਸਕਦੇ ਹੋ, ਆਹ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ, ਆਹ ਕਰੋ ਚੈੱਕ। ਤੇ ਚਵਾਈ ਵੀਰ ਬੂਟੇ ਬਿਲਕੁਲ ਪੋਲੀ ਹੈ।
ਪੋਲੀ ਪੋਲੀ ਜਿੱਦਾਂ ਥਾਣੇ ਵਾਲਾ ਲੱਗਾ ਲਾਟੂ ਜੀ ਆ, ਕਈ ਆਖਦੇ ਲਾਟੂ ਥਾਣ, ਪੋਲੀ ਪੋਲੀ ਚਵਾਈ ਬਿਲਕੁਲ ਆਵੇ ਤਾਂ।
ਆਹ ਲਓ ਜੀ,
ਇਹਨੂੰ ਉਸ ਤਰ੍ਹਾਂ ਵਿਚਾਰੀ ਭਾਵੇਂ ਇਸ ਤਰ੍ਹਾਂ ਪਸਮਾ ਲਓ, ਕੋਈ ਕਾਰਨ ਹੀ ਨਹੀਂਗਾ।
ਲਓ ਜੀ,
ਕਹਿੰਦਾ ਹੁਣ ਆਪਾਂ ਚਵਾ ਕੇ ਵਿਖਾਉਂਦੇ ਆ।
ਲਓ ਜੀ, ਪੂਰੀ ਆਪਾਂ ਚਵਾਈ ਕਰ ਦਾਂਗੇ, ਖੋਲ ਕੇ ਦਿਖਾ ਦਈਏ ਇੱਕ ਵਾਰੀ ਜੀ। ਸੋ ਬਾਕੀ ਬੇਲ ਵੀ ਚੰਗੀ ਆ ਦੋਸਤੋ, ਪਿੱਠ ਪੁੱਠੇ ਦੀ ਬੜੀ ਚੌੜੀ ਆ, ਰਾਜੀ ਆ ਤੇ ਫੁੱਲ ਵਜਨਦਾਰ ਆ। ਜਿੰਨੀ ਕਹਿ ਲਓ ਉਨੀ ਥੋੜੀ ਵੀ ਵਜਨਦਾਰ ਫੁੱਲ ਆ, ਐਕਸਟਰਾ ਆਰਡੀਨਰੀ। ਆਹ ਦੇਖੋ,
ਸੰਭਾਲ ਗਿਆ ਜੀ
ਆਹ ਕਮਾ ਲਓ ਜੀ।
ਸੰਧੂ ਸਾਹਿਬ, ਐਡਾ ਜਾਨਵਰ ਵਿਰਲਾ ਹੀ, ਐਡਾ ਕੱਦ ਵਜਣ ਵਾਲਾ।
ਨਹੀਂ ਜੀ, ਵਿਰਲਾ ਵਾਂਝਾ ਪਸ਼ੂ ਕੋਈ ਸਾਹਮਣੇ ਆਉਂਦਾ।
ਹਾਂਜੀ ਹਾਂਜੀ।
ਮੱਝਾਂ ਤਾਂ ਦੋਸਤੋ ਨਾਰਮਲੀ ਆਪਾਂ ਚਲੋ ਪਾਉਂਦੇ ਰਹੀਦਾ, ਪਰ ਐਡਾ ਪਲਿਆ ਚੰਗੀ ਸੇਵਾ ਦੇ ਵਿੱਚ ਪਸ਼ੂ ਕੋਈ ਕੋਈ ਨਿਕਲਦਾ। ਤੇ ਇਹ ਮੱਝ ਵੈਸੇ ਚੰਗੀ ਆ, ਠੀਕ ਆ ਜੀ। ਜਿਹੜੇ ਵੀਰਾਂ ਨੇ ਥੋੜੇ ਪੈਸੇ ਵੱਧ ਚਲੋ ਖਰਚ ਕਰਨੇ ਆ, ਪਸ਼ੂ ਤਾਂ ਜਿਹੋ ਜਿਹੀ ਕੁਆਲਿਟੀ ਆਪਾਂ ਖਰੀਦਦੇ ਉਹੋ ਜਿਹੇ ਪੈਸੇ ਭਰਨੇ ਪੈਂਦੇ ਆਪਾਂ ਨੂੰ। ਫਿਲਹਾਲ ਇਹਦਾ ਰੇਟ ਭਾਅ ਪੜਤਾ ਪੁੱਛ ਲਾਂਗੇ ਤੇ ਵੀਡੀਓ ਦੇ ਵਿੱਚ ਚਵਾਈ ਜਿਹੜੀ ਆ ਤੁਸੀਂ ਲਗਾਤਾਰ ਦੇਖ ਰਹੇ ਹੋ।
ਹਾਂ
ਬੂਟੇ ਵੀਰ, ਲੈਣ ਦੇਣ ਦਾ ਫਿਰ ਕਿੰਨਾ ਕੁ?
ਸੰਧੂ ਸਾਹਿਬ, ਮੁੱਲ ਤਾਂ ਜਿਗਰ ਦਾ 1.30 ਕਰੀਏ ਲੋਕਾਂ ਵਾਲੇ ਹਿਸਾਬ ਤੇ, ਪਰ 1.13 ਦੀ ਮੱਝ ਦੇ ਦਾਂਗੇ ਆਪਾਂ, 1.13।
ਹਾਂ ਹਾਂ, 1.13 ਦੀ, ਠੀਕ ਹੈ ਜੀ।
ਹਾਂਜੀ
1,13,000 ਦੀ ਜਿਹੜੀ ਦੋਸਤੋ ਇਹ ਮੱਝ ਵੀਰਾਂ ਦਾ ਵੀ ਦੇ ਦਾਂਗੇ, ਠੀਕ ਆ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਥਣ ਦੇਵਾ ਜੀ, ਤੇ ਆਹ ਕਰੋ ਚੈੱਕ, ਠੀਕ ਆ। ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਮੈਂ ਆ ਵੀ ਤੁਹਾਨੂੰ ਦਿਖਾਉਣੇ, ਇਹ ਗੱਭਣ, ਠੀਕ ਹੈ।
ਹਾਂਜੀ, ਇਹ ਗੱਭਣ ਆ ਗਈ ਜੀ। ਹਾਂਜੀ, ਗੱਭਣ
ਮੈਂ ਇਹ ਵੀ ਚੰਗੀ ਹੈ, ਬਿਲਕੁਲ ਕਾਗਜ਼ ਵਰਗੀ ਹੈ ਜੀ ਸਕੈਨ।
ਆ। ਮੈਂ ਨਾ ਵੇਖੋ,
ਆਹ ਵੇਖੋ,
ਬਿਲਕੁਲ ਸਿੰਗਲ ਹੱਡੀ ਦੀ ਮੱਝ ਆ। ਆਪ ਦੀਆਂ ਵੇਖੋ ਚੁੰਡੀਆਂ ਆਪਣੀ ਦੀਆਂ, ਇਹ ਗੰਢੇ ਹੀ ਛਿੱਲਣ ਲੱਗੀ ਹੈ।
ਆਹ ਵੇਖੋ ਜੀ,
ਆ ਵੇਖੋ ਸਾਰੇ ਪਿੰਡੇ ਦੇ
ਇਹਨੂੰ ਆਪਾਂ ਕਹਿੰਦੇ ਆ ਵੀ ਬਰੀਕ ਬਿਲਕੁਲ ਚਮੜੀ ਹੈ। ਤੇ ਮੱਝ ਤਕਰੀਬਨ ਜਿਹੜਾ ਸੂਏ ਦੋਸਤੋ ਤੁਸੀਂ ਮੰਨ ਸਕਦੇ ਹੋ ਆਪਦੇ ਅਕੋਰਡਿੰਗ ਦੂਜਾ ਤੀਜਾ ਜਿੰਨਾ ਵੀ ਤੁਹਾਨੂੰ ਲੱਗਦਾ।
ਆ। ਤੀਜੇ ਆਪਾਂ ਚੱਲ ਤੀਜੇ ਕਰਕੇ ਲਿਆਂਦੀ ਆ, ਹੈ ਹੀ ਤੀਜੇ ਸੰਧੂ ਸਾਹਿਬ।
ਹਾਂ, ਤੀਜੇ ਸੂਏ, ਠੀਕ ਹੈ, ਤੀਜਾ ਸੂਆ ਹੈ।
ਤੇ ਦਿਨ ਹਜੇ ਲੈ ਜੂਗੀ?
ਹਾਂਜੀ, ਇਹ ਦਿਨ ਹੁੰਦੇ 25 ਤਰੀਕ ਨੂੰ ਪੂਰੇ।
25 ਨੂੰ।
ਅੱਜ 18 ਕੋ ਨਹੀਂ ਆ?
ਅੱਜ 18 ਜੀ।
18 ਆ, 5-7 ਦਿਨ ਰਹਿ ਗਏ।
ਹਾਂ, 5-7 ਦਿਨ ਹਜੇ ਸਮਾਂ ਬਾਕੀ ਆ। ਬਾਕੀ ਆਹ ਥਣ ਲੇਵਾ ਭਰਾਵੋ, ਆਹ ਦੇਖੋ
ਸੀਲ ਸੂਲ ਬੜੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਨਾ ਉਹਨੂੰ ਗਾਂ ਵਾਲਾ ਹਿਸਾਬ ਹੀ ਆ ਵਿਚਾਰੀ ਜ਼ਿਆਦਾ, ਜਿਸ ਤਰ੍ਹਾਂ ਮਰਜ਼ੀ ਹੱਥ ਉੱਤੇ ਉਦਾਂ ਨਹੀਂ, ਇਹਦਾ ਡੰਗਰ ਉਧਰ ਹੱਥ ਹੀ ਨਹੀਂ ਲਾਉਣ ਦਿੰਦਾ।
ਆ। ਲਓ ਜੀ, ਠੀਕ ਆ। ਮੱਝਾਂ ਦੋ ਆ ਦੋਸਤੋ, ਜਿਹੜੀ ਪਸੰਦ ਆਊਗੀ। ਤੇ ਥਣ ਚੱਡਾ ਵੈਸੇ ਵੀ ਪੂਰਾ ਬਣਾਈ ਜਾਂਦੀ ਆ, ਖੋਲੂਗੀ ਪੂਰਾ ਹਜੇ ਹਵਾਨਾ ਹੋਰ
ਪਰ ਜਿਹੜਾ ਦਿਹਾੜੀ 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 ਵਿੱਚ ਨਾ ਫਰਕ ਪੈਂਦਾ ਜਾਂਦਾ।
ਆ ਪੈਂਦਾ ਜਾਂਦਾ ਜੀ।
ਹਾਂਜੀ, ਆਪਾਂ ਲਿਆਂਦੀ ਸੀ ਕੱਲ ਪਰਸੋਂ ਲਿਆਂਦੀ ਲਈ ਸੀ ਮੱਝ, ਤੇ ਕੱਲ ਨੂੰ ਅੱਜ ਦਾ ਫਰਕ ਪੈ ਗਿਆ, ਅੱਜ ਨੂੰ ਸਵੇਰ ਦਾ ਪੈ ਜਾਣਾ।
ਹੂੰ ਹੂੰ ਹੂੰ
ਬਾਕੀ ਮੈਂ ਇਸ ਤਰ੍ਹਾਂ ਠੰਡੀ ਧੀਰੀ ਆ, ਚਾਰੂ ਚੋਰੂ ਪੂਰੀ ਆ। ਕਈ ਡੰਗਰੇ ਨੂੰ ਖਾਪਣੇ ਹੁੰਦੇ, ਭੁੜਕੀ ਜਾਂਦੇ ਆ, ਉਹ ਨਹੀਂ ਕੋਈ ਕਰਨਾ ਹੈਗਾ।
ਹੂੰ ਬਿਲਕੁਲ ਬਿਲਕੁਲ। ਹਾਈਟ ਕੱਦ ਜਿਹੜਾ ਬਹੁਤੇ ਵੀਰਾਂ ਨੇ ਪੁੱਛਣਾ ਹੁੰਦਾ ਵੀ ਹਾਈਟ ਕੱਦ, ਮੀਡੀਅਮ ਹਾਈਟ ਆ ਦੋਸਤੋ, ਬਾਹਲੀਆਂ ਵੱਡੀਆਂ ਮੱਝਾਂ 'ਚ ਜਾਂ ਛੋਟੀਆਂ ਮੱਝਾਂ 'ਚ ਨਹੀਂ, ਵਿਚਲਾ ਵਿਚਲਾ ਸਾਈਜ਼ ਆ। ਵੀ ਮੋਸਟਲੀ ਆਪਾਂ ਜ਼ਿਆਦੀਆਂ ਮੱਝਾਂ ਜਿਹੜੀਆਂ ਦੋਸਤੋ ਇਸ ਸਾਈਜ਼ ਵਿੱਚ ਦੇਖਦੇ ਆ, ਠੀਕ ਆ।
ਹੈ ਮਧਰੀ ਡੋਲੀ ਪਰ ਨਿੱਗਰ ਆ
ਤੇ ਢਾਂਚਾ ਜਿਹੜਾ ਸਰੀਰਕ ਆ ਬੜਾ ਮਜ਼ਬੂਤ ਆ, ਹੱਡੀ ਖੁੱਡੀ ਵੇਖੋਗੇ ਤੁਸੀਂ ਬੜੀ ਮਜ਼ਬੂਤ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਵੀਰਾਂ ਨੂੰ, ਸਮਝ ਆ ਜਾਊਗੀ ਗੱਲਬਾਤ। ਤੇ ਹਜੇ ਦਿਨ ਘੱਟੋ ਘੱਟ ਦੋਸਤੋ 8-7 ਕੁ ਦਿਨ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ, ਬਣੂਗੀ ਹਜੇ ਪੂਰਾ, ਕਿਉਂਕਿ ਹਜੇ ਧਾਰਾਂ ਧੂਰਾਂ ਪਾਉਣੀਆਂ ਸ਼ੁਰੂ ਕੀਤੀਆਂ ਹਵਾਨੇ 'ਚ।
ਬਣੂ ਵਾਲੀ ਸੰਧੂ ਸਾਹਿਬ ਇਹ।
ਤੇ ਆਹ ਜਿਹੜੀ ਫੇਸ ਕੁਆਲਿਟੀ ਆ,
ਢਿੱਲਾਂ ਢੁੱਲਾਂ ਬਹੁਤ ਨੇ ਜੀ। ਗੱਡੀ ਤੋੜਦਾ
ਲਿਓ ਜੀ।
ਉਹ ਮਾ ਵਿਖਾ ਦੂੰ
ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਜਿਹੜੀ ਆ ਦੋਸਤੋ, ਮੂੰਹ ਮੱਥੇ ਤੋਂ ਮੱਝ ਇਸ ਤਰ੍ਹਾਂ ਹੈ, ਠੀਕ ਆ। ਤੇ ਚੰਗਾ ਬਾਡੀ ਬਣਤਰ ਪੂਰੀ ਵਧੀਆ, ਥਣ ਭਾਂਡਾ ਪੂਰਾ ਨਿੱਗਰ, ਤੇ ਆਪ ਵੀ ਜਿਹੜੀ ਦੋਸਤੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ। ਸਕਿਨ ਬੜੀ ਬਰੀਕ ਜੀ ਸਕਿਨ ਆ, ਵੀ ਦੁੱਧ ਵਾਲੀ ਮੈਂ ਆ, ਤਕਰੀਬਨ ਜ਼ਿਆਦਾ ਨਹੀਂ ਕਵਾਂਗੇ, ਬਾਕੀ ਸੇਵਾ ਕੋਈ ਵੀਰ ਚੰਗੀ ਕਰ ਲੂਗਾ। ਤੇ 12 ਲੀਟਰ ਇਹਨੂੰ ਘੱਟੋ ਘੱਟ ਵੀ ਜਿਹੜਾ ਦੋਸਤੋ 11-12 ਲੀਟਰਾਂ ਦਾ ਕੁਛ ਨਹੀਂਗਾ।
12 ਲੀਟਰ ਸੰਧੂ ਸਾਹਿਬ ਦੁੱਧ ਕੱਢ ਸਕਦੀ ਇਸ ਤਰ੍ਹਾਂ ਮੈਂ ਬਣਤਰ ਬੁੰਤਰ ਆ।
ਬਿਲਕੁਲ। ਤੇ ਬੂਟੇ ਵੀਰ ਕਿੰਨਾ ਕਾ ਮੰਗ ਫਿਰ ਕੀ ਕਰਤੀ?
ਇਹ ਤੁਸੀਂ ਦੱਸ ਦਿਓ ਮੈਂ ਨਾ
ਮੈਂ ਨਾ ਵੀ ਚਲੋ ਘੱਟ ਤੋਂ ਘੱਟ ਜਿੰਨਾ ਕਰੀਏ ਓਨਾ ਹੀ ਚੰਗਾ ਜੀ।
ਨਹੀਂ, ਤੁਸੀਂ ਦੱਸੋ।
ਮੈਂ ਨਾ ਵੀ ਦੇ ਦਈਏ ਕੋਈ 65 ਫੁੱਟ ਦੇ ਲਾਗੇ।
ਨਹੀਂ, 65 ਲਾਗੇ ਧੱਕਾ ਹੋ ਜਾਣਾ ਜੀ।
ਅੱਛਾ ਜੀ, ਨਹੀਂ ਧੱਕਾ ਕਿਹੜੀ ਗੱਲੋਂ ਹੋਣਾ ਬਈ?
ਹਾਂਜੀ ਜੀ, ਵਾਹੇ ਆ ਪਾਰ ਤੇ ਦੀ ਮੈਂ ਤਾਂ ਹੁਣ 80 85 ਮੁੱਲ ਕਰਨ ਡਏ ਆ, 70 ਦੀ ਦੇ ਦਈਏ,
ਨਾ ਨਹੀਂ 70 ਬਾਈ ਫਿਰ ਕਾਫੀ ਥੱਲੇ ਕਰੀਏ ਅੱਗੇ।
ਥੱਲੇ ਕਰੀਏ ਕਿੰਨੀ ਕਰ ਦਈਏ?
ਨਾ ਮੈਂ ਜਿੰਨਾ ਛੱਡਤਾ ਵੀ ਉਹਦੇ ਲਾਗੇ ਬੰਨੇ ਵੇਖ ਲਓ ਜੇ ਆਉਂਦੀ ਤੇ।
ਤਾਂ 67,000 ਦੀ ਮੈਂ ਦੇ ਦਾਂਗੇ।
67,000 ਦੀ।
67,000 ਦੀ। ਬਸ 67,000 ਦੀਆਂ ਮਈਆਂ ਮਿਲਦੀਆਂ ਨਹੀਂ ਜੇ। ਕਰਤੂਤ ਵਾਲਾ ਡੰਗਰ।
ਲਓ ਵੀ ਦੋਸਤੋ, ਆਪਾਂ ਵੀ ਬਈ ਵੀਰ ਨੂੰ ਕਿਹਾ ਸੀ ਵੀ ਇੰਨੇ ਕੁ ਦੀ, ਪਰ ਉਹਦਾ ਵੀ 67,000 ਦੀ ਹੈ, ਵਿੱਚੋਂ ਕੋਈ ਜਲ ਪਾਣੀ ਲੱਭਣਾ ਹੁੰਦਾ, ਵਪਾਰ ਦਾ ਕੰਮ ਆ। ਫਿਲਹਾਲ ਇੱਕ ਵਾਰੀ ਆਣ ਕੇ ਤੁਸੀਂ ਜਿਹੜੀ ਤਸੱਲੀ ਦੇ ਨਾਲ ਦੇਖ ਲਿਓ, ਪਸੰਦ ਆਊਗੀ ਚੀਜ਼। ਇੱਥੇ ਕੁ ਰੁਪਈਏ ਜਿੰਨੇ ਕੁ ਵੀਰ ਨੇ ਕਿਸੇ ਨੇ ਲਾਉਣੇ ਆ। ਉਹ
ਆਮ ਆਪਾਂ ਵੇਖੀਏ ਸੰਧੂ ਸਾਹਿਬ, ਇਹੀ ਮੈਂ ਤਾਂ 75 80 ਮੁੱਲ ਕਰਦੇ ਆ।
ਹਾਂ,
ਆਪਾਂ ਨੂੰ ਚਲੋ ਭਾਣਾ ਮਿਲੀ ਭਾਣਾ ਦਿਆਂਗੇ।
ਬਿਲਕੁਲ ਜੀ ਬਿਲਕੁਲ। ਸੋ ਅੱਜ ਜਿਹੜੇ ਦੋਸਤੋ ਪਸ਼ੂ ਦੋ ਸੀਗੇ ਵੀਰ ਬੂਟੇ ਦੇ ਕੋਲ, ਤੇ ਮੱਝ ਤੁਹਾਨੂੰ ਚੰਗੀ ਲੱਗੂਗੀ। ਮੱਝ ਪਹਿਲੀ ਦਿਖਾਈ ਉਹ ਵੀ ਵੱਡੀ ਆ, ਤੇ ਚਵਾਈ ਤੁਸੀਂ ਜਿਹੜੀ ਵੀਡੀਓ ਦੇ ਵਿੱਚ ਦੇਖ ਲਈ ਆ, ਚਵਾਈ ਵੀ ਬੜੀ ਸਾਫ਼ ਆ। ਤੇ ਵੀਰ ਬੂਟੇ ਨੰਬਰ ਆਪਣੇ ਜ਼ਰੂਰ ਦੇ ਦਈਏ।
84371 98948।
ਹਾਂ ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।